ਸੀ ਤਾਂ ਦੂਜੇ ਪਾਸੇ ਦੇਖੀਏ, ਆ ਗਏ ਫਿਰ।
ਸਾਲਾ ਝੁੱਡੂ ਜਿਹਾ ਕਾਹਤੋਂ ਕਰਦਾ ਮਸ਼ਕਰੀਆਂ?
ਇੱਕ ਮਿੰਟ ਭਾਈ, ਇੱਕ ਮਿੰਟ, ਬੰਦ ਹੀ ਕਰਨਾ, ਆਪਾਂ ਕਹੀਏ ਨਾ ਹੱਲ। ਥੱਲੇ ਰਹਿ ਜਾਓ ਵੀਰੇ, ਥੱਲੇ ਰਹਿ ਜਾਓ। ਬਾਬਾ
ਫੇਰ ਕਹਿੰਦੇ ਆਹ ਕਮਾਲ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ।
ਏ ਕਮਾਲ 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 ਹੈ, ਬੱਲੇ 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 ਹੋ ਗਈ ਮੇਰੇ ਮਿੱਤਰੋ। ਓ ਗੱਗਿਆ, ਇਹ ਗੁਰਮੀਤ ਦਾ ਬਰਸਾਲਾ ਵਾਲਾ।
ਤੇਰਾ ਕਦੋਂ ਮਾਰੂ ਕਰਦਾ ਦਿਲ ਮੇਰਾ ਉਹਦੇ ਨੁਕਸਾਨ ਨਾ ਕੋਈ ਕਰਦੇ ਸਲਾਹਾਂ ਵੱਡਾ ਸ਼ੇਰ ਟੱਕਣਾ, ਰੱਖੀ ਆਪਣਾ ਖਿਆਲ ਚੱਲ ਮੱਖਣਾ ਵੇ, ਕਹਿੰਦੇ ਤੇਰਾ ਟਾਈਮ ਚੱਕਣਾ, ਰੱਖੀ ਆਪਣਾ ਖਿਆਲ ਚੱਲ ਮੱਖਣਾ ਵੇ, ਕਹਿੰਦੇ ਤੇਰਾ ਟਾਈਮ ਚੱਕਣਾ।
ਭਾਈ ਹੌਲੀ ਕਰ ਲੈ ਯਾਰ, ਹੌਲੀ ਹੌਲੀ ਪਾ ਲੈਣਗੇ,
ਉਹ ਮੈਨੂੰ ਵੀ ਪਤਾ ਏ ਜਿਹੜੇ ਪਾਲੀ ਬੈਠੇ ਕਾਰ।
ਹੌਲੀ ਹੌਲੀ ਕਰ।
ਓਏ ਰੋਕ ਲਾ ਬਾਈ, ਰੋਕ ਲਾ, ਬਾਤ ਬੰਦ ਕਰੀ, ਬਾਤ ਬੰਦ ਕਰੀ ਭਾਈ, ਬਾਤ ਬੰਦ ਕਰੀ, ਬਾਤ ਬੰਦ ਕਰੋ ਯਾਰ, ਇੱਕ ਮਿੰਟ। ਹਲੇ ਬਾਈ ਬੰਦ ਕਰ ਲਓ ਯਾਰ, ਜਿਹੜੇ ਪਲ ਹੁੰਦੇ ਨੇ, ਜਿਹੜੇ ਪਲ ਹੁੰਦੇ ਆ ਉਹੀ ਆ।
ਭਾਈ ਯਾਰ ਬੰਦ ਕਰ ਲੋ ਯਾਰ, ਕੀ ਗੱਲ ਹੈਗੀ ਇਹ ਯਾਰ?
ਬਾਈ ਜੀ ਇੱਕ ਮਿੰਟ।
ਆ ਬਈ ਦੂਸਰੇ ਗਾਣੇ ਵਾਲਾ ਮੇਰਾ ਉਰੇ ਸਾਰੇ ਗਾਮੇ ਬਾਤ ਸੁਣੇ।
ਗੁਰਮੀਤ ਬਾਬਾ, ਗੁਰਮੀਤ ਬਾਬਾ, ਜਦ ਟੋਚਨ ਚੱਲ ਪਿਆ ਜੀ ਉਦੋਂ ਮਿਊਜ਼ਿਕ ਲਾ ਲਿਆ ਕਰੋ, ਠੀਕ ਹੈ ਜੀ? ਜਦੋਂ ਚੱਲ ਪਿਆ ਟੋਚਨ। ਦੋਦਰੇ ਵਾਲੇ ਮੈਂ ਸਿਹਾਰੇ ਨੂੰ ਪਹਿਲਾਂ ਕਹਤਾ ਸੀ, ਜਿਵੇਂ ਮੰਗੂ ਨੂੰ ਜਨਕ ਦੇ ਹਲਕੇ ਚ ਲੈਂਦਾ ਸੀ, ਉਹ ਗੱਲ ਬਣ ਗਈ ਸੀ। ਤਾਂ ਦੂਜੇ ਪਾਸੇ ਦੇਖੀਏ, ਆ ਗਏ ਫਿਰ। ਇੱਕ ਮਿੰਟ ਭਾਈ, ਇੱਕ ਮਿੰਟ, ਬੰਦ ਹੀ ਕਰਨਾ, ਆਪਾਂ ਕਹੀਏ ਨਾ ਹੱਲ ਕਰੀਏ। ਉਹ ਗਈ, ਉਹ ਤਰਸੇਮ ਬਾਈ, ਦੇਖ ਨਜ਼ਾਰਾ ਉਧਰਲੇ ਪਾਸੇ ਕਹਿੰਦੇ ਗੁਰਮੀਤ ਬਾਬਾ ਛਾ ਗਿਆ ਮੇਰੇ ਮਿੱਤਰੋ, ਗੁਰਮੀਤ ਬਾਬਾ ਛਾ ਗਿਆ। ਚਲੋ ਜੀ ਕਰਦੇ ਫਿਰ, ਕੋਈ ਗੱਲ ਨਹੀਂ, ਉਹ ਚੱਲਣ ਦਿਓ। ਤਰਸੇਮ ਓਲਡ is gold ਜੱਗਿਆ, old is gold, ਨਾ ਓਲਡ is gold ਮੇਰੇ ਵੀਰੋ। ਆਵਾਮ ਤੇ ਮੇਰੇ ਵੀਰੇ ਗੁਰਮੀਤ ਸਿੰਘ ਆ ਬਾਬਾ ਮੇਰੇ ਵੀਰੇ, ਇਹ ਸਾਹਿਬ ਦੇ ਵੇਖ ਜਵਾਨਾ ਆ ਬਾਬੇ ਭੰਗੜਾ ਪਾਉਂਦੇ ਨੇ, ਆ ਬਾਬੇ ਕਹਿੰਦੇ ਭੰਗੜਾ ਪਾਉਂਦੇ ਨੇ।
ਆ ਸਾਰੇ ਬਾਅਦ ਬੰਦ ਕਰ ਦਿਓ, ਬਾਅਦ ਬੰਦ ਕਰ ਦਿਓ।
ਜੇ ਮੈਚ ਵਧੀਆ ਲੱਗਿਆ ਬਾਈ, ਇੱਕ ਵਾਰੀ ਰੁੱਕਾ ਮਾਰ ਕੇ ਦੱਸ ਦੋ।
ਉਹ ਜਾਂਦੇ ਵਾਸਤੇ ਰਹੋ, ਜਾਂਦੇ ਵਾਸਤੇ ਰਹੋ। ਸਿਹਾਰਿਆ ਇੱਕ ਮਿੰਟ ਵੀਰੇ, ਬਾਅਦ ਮਾਈਕ ਬੰਦ ਕਰਿਓ, ਮੈਂ ਗੱਲ ਕਰਨੀ ਚਾਹੁੰਦਾ।
ਹਲੋ ਬਾਈ,
ਸਿਹਾਰਾ ਜੀ, ਸਤਾਰਾਂ ਦੇ ਵਿੱਚ ਸਤਾਰਾਂ ਤਰੀਕ ਨੂੰ ਮੈਚ ਹੋਇਆ ਖੋਖਰ, ਉਹ ਮੰਗੂ ਬੈਠਾ, ਉਹ ਵੀ ਭਾਈ ਆਈ ਸੋਨਾਲੀਕਾ ਨੂੰ ਲੈ ਕੇ ਆ ਗਿਆ।
ਅਠੱਤੀ ਨੰਬਰ ਅੱਠ ਸੌ ਪਚਵੰਜਾ,
ਜਨਕ ਕਹਿੰਦਾ ਮੈਚ ਬਹੁਤ ਸੁਖਾਲਾ ਪੈ ਗਿਆ ਭਾਈ। ਮੈਂ ਜਨਕ ਨੂੰ ਕਿਹਾ ਜਿਵੇਂ ਤੈਨੂੰ ਕਿਹਾ ਵੀ ਹਲਕੇ ਚ ਨਾ ਲੈ ਜੀ ਕਿਤੇ, ਤੇ ਉਹ ਭਾਈ ਮੰਗੂ ਹੋ ਬੈਠਾ ਸਾਹਮਣੇ ਮੁੰਡਾ ਦੇਖ।
ਭਈਆ ਬਵੰਜਾ ਦਾ ਸਾਰੇ ਡਰਾਈਵਰ ਆ ਜਾਓ।
ਮੈਂ ਕਿਹਾ ਜਨਕ ਮੰਗੂ ਤੈਨੂੰ ਡੰਗੂ ਆ ਜਾ।
ਅਠੱਤੀ ਨੰਬਰ ਅੱਠ ਸੌ ਪਚਵੰਜਾ, ਟੋਚਨ ਕਿੰਗ ਬਵੰਜਾ ਦਸ।
ਇੱਕ ਮਿੰਟ ਜੀ,
ਭਈਆ ਬਵੰਜਾ ਦਾ ਸਾਰੇ ਡਰਾਈਵਰ ਆ ਜਾਓ। ਕਿਹੜਾ?
ਟੋਚਨ ਕੱਢ ਦਿਓ ਮਾੜਾ ਜਿਹਾ ਥੱਲੇ ਆਇਓ, ਆਜੋ ਕਿਰਾ ਥੱਲੇ। ਤਰਸੇਮ ਲਿਆਓ ਟਰੋਫੀ, ਆਜੋ ਵੀ। ਹਾਂ ਕਰ ਦਿਓ ਮਾੜਾ ਜਿਹਾ ਸਾਈਡ ਤੇ ਕਰ ਦਿਓ ਬਾਈ। ਤਰਸੇਮ ਕਹਿੰਦਾ ਜੇ ਮੈਚ ਜਿੱਤ ਗਿਆ ਮੈਂ ਸਨਮਾਨ ਕਰਨਾ ਬਾਬੇ ਦਾ, ਤੇ ਦੋ ਦੋ ਸ਼ਬਦ ਮਾਈਕ ਤੇ ਬੋਲਣੇ ਪੈਣਗੇ।
ਇਹ ਜੌਂਡੀਅਰ 'ਤੇ ਦੋ ਬੰਦੇ ਇੱਕ ਥੱਲੇ ਉਤਰੋ ਬਾਈ। ਇਹ ਜੌਂਡੀਅਰ 'ਤੇ ਦੋ ਬੰਦੇ ਚੜ ਰਹੇ ਹੈ।
ਇੱਥੇ ਆ ਜੀ ਮੇਰੇ ਕੋਲ, ਆਜੋ ਜੀ, ਇੱਥੇ ਆਜੋ ਵੀਰੇ। ਕੈਮਰੇ ਵਾਲਾ ਵੀਰ ਕਿੱਥੇ ਆ? ਇੱਧਰ ਨੂੰ ਦੇਖਣਾ ਆਪਾਂ ਨੇ ਸਾਹਮਣੇ। ਆਜੋ ਕਰਾਂ। ਇਹ ਤਰਸੇਮ ਨੇ ਮੇਰੇ, ਚਲੋ ਟਰੈਕਟਰ ਕੋਲੇ ਆਜੋ, ਫਿਰ ਸਾਰਿਆਂ ਨੂੰ ਵਧੀਆ ਲੱਗਣਾ। ਆਜੋ ਭਾਈ, ਖੜੋ ਜੀ। ਹਾਂਜੀ, ਟਰੈਕਟਰ ਵਿੱਚ ਆਉਂਦੇ ਉਹਨਾਂ ਦਾ। ਗੁਰਮੀਤ ਨਾਮ ਆ ਇਹਦਾ ਭਾਈ, ਬਰਸਾਲਾ ਪਿੰਡਾ, ਜ਼ਿਲ੍ਹਾ ਲੁਧਿਆਣਾ। ਹੁਣ ਹਾਂਜੀ ਗੁਰਮੀਤ ਜੀ, ਮੈਨੂੰ ਇਹ ਦੱਸੋ ਵੀ ਕਿੰਨਾ ਤੁਸੀਂ ਕਰਦੇ ਜੀ ਕਰਾਂ, ਕਿੰਨਾ ਕਿਲੋਮੀਟਰ ਪੈ ਗਿਆ ਤੁਹਾਨੂੰ ਇੱਥੋਂ?
ਡੇਢ ਸੌ ਕਿਲੋਮੀਟਰ ਪੈ ਗਿਆ।
ਪਿੰਡ ਕਿਹੜਾ ਦਰਸ਼ਕਾਂ ਨੂੰ ਇੱਕ ਵਾਰੀ ਦੱਸੋ।
ਬਰਸਾਲ ਪਿੰਡ ਆ ਆਪਣਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਤੇ ਜਿਹੜਾ ਮੁੰਡਾ ਮੈਂ ਨਿਊਜ਼ੀਲੈਂਡ ਵਾਲਾ ਬੋਲ ਰਿਹਾ ਸੀ ਤਰਨ, ਤੇ ਉਹਦਾ ਕਿੰਨਾ ਕੁ ਸਾਥ ਆ ਤੁਹਾਨੂੰ ਇਸ ਮੁਕਾਬਲਿਆਂ ਦੇ ਵਿੱਚ?
ਵਧੀਆ ਸਾਥ ਆ ਉਹਦਾ।
ਤੇ ਤੁਸੀਂ ਮੇਰੇ ਨਾਲ ਟੋਚਨਾਂ ਦੇ ਕਿੰਨੇ ਕੁ ਪੁਰਾਣੇ ਦੱਸਦੇ, ਮੈਂ ਓਲਡ is gold ਕਿਹਾ, ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਿਓ ਉਧਰ ਨੂੰ ਮੂੰਹ ਕਰਕੇ।
ਆਪਾਂ ਬਾਰਾਂ ਤੋਂ ਚੱਲਦੇ ਆ ਦੋ ਦਿਨਾਂ ਤੋਂ।
ਤੇ ਮੇਰੇ ਨਾਲ ਤੁਸੀਂ ਪੰਦਰਾਂ ਸੋਲਾਂ ਤੋਂ ਸੀਹਾਂ ਦੇ ਵਿੱਚ ਜਿਹੜੇ ਮੈਚ ਚੱਲੇ ਸੀ, ਅੱਜ ਕਿੰਨਾ ਕੁ ਵਧੀਆ ਲੱਗ ਰਿਹਾ, ਇੰਨੀ ਸੰਗਤ ਦਾ ਤੁਹਾਨੂੰ ਪਿਆਰ ਮਿਲਿਆ।
ਬਹੁਤ ਵਧੀਆ ਲੱਗਦਾ ਜੀ, ਬਹੁਤ।
ਦਰਸ਼ਕੋ ਤਾੜੀ ਮਾਰ ਦਿਓ ਜੀ ਬਾਬੇ ਦੇ ਲਈ ਇੱਕ ਵਾਰੀ, ਬਹੁਤ ਬਹੁਤ ਧੰਨਵਾਦ। ਆਹ ਦੇਖੋ ਇਹ ਦਰਸ਼ਕਾਂ ਦਾ ਪਿਆਰ ਆ।
ਇੱਕ ਨਾ ਮੇਰੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਪੰਜਾਬ 'ਚ ਵੀ ਚੱਲਦਾ ਕਰੋ।
ਹਾਂਜੀ ਜ਼ਰੂਰ, ਹਾਂਜੀ ਸਹੀ ਹੋ, ਬਹੁਤ ਬਹੁਤ ਧੰਨਵਾਦ। ਆਹ ਜ਼ਰੂਰ ਕਰਾਂ, ਵਾਪਸ ਆ ਗਿਆ ਅਗਲਾ ਮੈਚ ਮੇਰੇ ਵੀਰੋ।
ਹੈਲੋ ਹੈਲੋ ਹੈਲੋ, ਅਠੱਤੀ ਨੰਬਰ।
ਜਾਂਦਾ ਹੋਇਆ ਤਾਂ ਬਸ।